ਸ਼ਹਿਰ ਵਿੱਚ ਵਿਕਾਸ ਕਾਰਜਾਂ ਦੀ ਹੋਈ ਸ਼ੁਰੂਆਤ। 20 ਲੱਖ ਰੁਪਏ ਦੀ ਲਾਗਤ ਨਾਲ ਬਣਨ ਵਾਲੀ ਆਟੋ ਮਾਰਕੀਟ ਰੋਡ ਦੀ ਪ੍ਰੇਮ ਗਰਗ ਅਤੇ ਨਵਿੰਦਰ ਸਿੰਘ ਕੌਂਸਲਰ ਵੱਲੋਂ ਟੱਕ ਲਾ ਕੇ ਕੀਤੀ ਗਈ ਸ਼ੁਰੂਆਤ। ਇਸ ਮੌਕੇ ਸਮੂਹ ਕੌਂਸਲਰ ਵੀ ਰਹੇ ਹਾਜ਼ਰ। ਵਿਕਾਸ ਕਾਰਜਾਂ ਨੂੰ ਲੈ ਕੇ ਕੀ ਕਿਹਾ ਪ੍ਰੇਮ ਗਰਗ ਅਤੇ ਕੌਂਸਲਰ ਸਾਹਿਬਾਨਾਂ ਨੇ, ਆਓ ਸੁਣਦੇ ਹਾਂ ਇਸ ਰਿਪੋਰਟ ਦੇ ਵਿੱਚ।
ਸਤਿ ਸ੍ਰੀ ਅਕਾਲ। ਲਓ ਜੀ, ਆ ਤੂੰ ਲਾ, ਤੂੰ ਲਾ ਪਹਿਲਾਂ। ਫਿਰ ਆਪੇ ਹੀ ਪੱਟ ਦਿਆਂਗੇ ਜੀ ਸੜਕ ਦਾ ਜੀ ਸਾਰੇ ਲੱਗ। ਆ ਜਾ, ਆ ਜਾ ਕ੍ਰਿਸ਼ਨ। ਅੱਜ ਬਹੁਤ ਖੁਸ਼ੀ ਦੀ ਗੱਲ ਹੈ ਵੀ ਆਟੋ ਮਾਰਕੀਟ ਦੇ ਵਿੱਚ ਜੋ ਕੰਕਰੀਟ ਦੀ ਰੋਡ ਬਣ ਰਹੀ ਹੈ, ਤਕਰੀਬਨ ਲਗਭਗ 20 ਕੁ ਲੱਖ ਰੁਪਏ ਦਾ ਇਹ ਖਰਚਾ ਹੈ। ਬਾਕੀ ਸਾਡੇ ਸਰਦੂਲਗੜ੍ਹ ਦੇ ਵਿੱਚ ਪੰਜ ਹੋਰ ਸੜਕਾਂ ਮਨਜ਼ੂਰ ਹੋਈਆਂ ਨੇ, ਜਿਹਦਾ ਸਿਹਰਾ ਸਾਡੇ ਐਮਐਲਏ ਸਰਦਾਰ ਗੁਰਪ੍ਰੀਤ ਸਿੰਘ ਬਨਾਲੀ ਨੂੰ ਜਾਂਦਾ ਹੈ। ਉਹਨਾਂ ਦੀ ਬਦੌਲਤ ਅਸੀਂ ਸਰਦੂਲਗੜ੍ਹ ਦੇ ਵਿੱਚ ਵਿਕਾਸ ਵੱਲ ਜਾ ਰਹੇ ਹਾਂ ਅਤੇ ਜੋ ਬਾਕੀ ਵੀ ਸੜਕਾਂ ਬਚਦੀਆਂ ਨੇ, ਜਿਨ੍ਹਾਂ ਤੇ ਪ੍ਰੀਮਿਕਸ ਜਾਂ ਪੈਣਾ ਹੈ, ਉਹਦਾ ਕੰਮ ਵੀ ਬਹੁਤ ਜਲਦੀ ਚੱਲ ਜਾਵੇਗਾ। ਜਿਵੇਂ ਕਿ ਸਾਡੇ ਇੱਥੇ ਆਪਣੇ ਸੀਵਰੇਜ ਦਾ ਕੰਮ ਹੈ, ਤਕਰੀਬਨ ਉਹ ਵੀ ਪਾਸ ਹੋਇਆ ਪਿਆ। 17 ਕਰੋੜ ਦਾ ਉਹ ਪ੍ਰੋਜੈਕਟ ਹੈ। ਸਾਰੇ ਸ਼ਹਿਰ ਦੇ ਵਿੱਚ ਡੋਰ ਟੂ ਡੋਰ ਉਹ ਸੀਵਰੇਜ ਪੈ ਜਾਏਗਾ।
ਪ੍ਰਧਾਨ ਜੀ, ਇਹ ਜਿਹੜਾ ਪ੍ਰੋਜੈਕਟ ਅੱਜ ਸ਼ੁਰੂ ਕੀਤਾ ਤੁਸੀਂ ਰੋਡ ਦਾ, ਇਹ ਕਿੰਨੇ ਸਮੇਂ ਦਾ ਹੈ ਤੇ ਕਿੰਨੇ ਸਮੇਂ 'ਚ ਇਹ ਰੋਡ ਜਿਹੜੀ ਬਣ ਕੇ ਤਿਆਰ ਹੋ ਜੂਗੀ?
ਪ੍ਰਧਾਨ ਜੀ, ਗੱਲ ਇਹ ਹੈ ਵੀ ਇਹ 28 ਮਾਰਚ ਤੋਂ ਪਹਿਲਾਂ ਜਿੰਨੇ ਵੀ ਪ੍ਰੋਜੈਕਟ ਹੈ ਸਾਰੇ ਕੰਪਲੀਟ ਕਰਾਂਗੇ।
ਇੱਕ ਹੋਰ ਜੀ, ਸਰਦੂਲਗੜ੍ਹ ਸ਼ਹਿਰ ਦੇ ਵਿੱਚ ਜਿਹੜੀ ਪੀਣ ਵਾਲੇ ਪਾਣੀ ਦੀ ਬੜੀ ਲੋਕਾਂ ਨੂੰ ਸਮੱਸਿਆ ਆ ਰਹੀ ਹੈ ਜੀ, ਉਹਦਾ ਕੀ ਹੱਲ ਕਰ ਰਹੇ ਹੋ?
ਉਹਦੇ ਵਿੱਚ ਕੀ ਸੀ ਜੀ, ਜਦੋਂ ਹਾਈਵੇ ਬਣਿਆ ਸੀ ਆਪਣਾ ਸਰਦੂਲਗੜ੍ਹ ਦਾ, ਉਹਦੇ ਨਾਲ ਉਹ ਡਿਸਟਰਬੈਂਸ ਹੋ ਗਈ ਪਾਣੀ ਵਾਲੀ ਪਾਈਪ ਦੀ। ਉਹ ਅਸੀਂ ਐਕਸੀਅਨ ਸਾਹਿਬ ਨੂੰ, ਐਸਡੀਓ ਸਾਹਿਬ ਨੂੰ ਵੀ ਮਿਲੇ ਆ। ਹੈ ਸਹੀ ਗੱਲ ਹੈ ਵੀ ਪਾਣੀ ਦੇ ਵਿੱਚ ਕਿਤੇ ਸੀਵਰੇਜ ਦਾ ਮਿਲਾਅ ਹੋਣ ਕਰਕੇ ਪਾਣੀ ਗੰਦਾ ਆ ਰਿਹਾ ਹੈ। ਉਹਦੀ ਕੋਸ਼ਿਸ਼ ਹੈ ਵੀ ਜਲਦੀ ਤੋਂ ਜਲਦੀ ਉਹ ਪਾਣੀ ਠੀਕ ਹੋ ਜੂ। ਸਾਹਮਣੇ ਲੇਬਰ ਲੱਗੀ ਵੀ ਹੋਈ ਹੈ ਚਿਲਿੰਗ ਸੈਂਟਰ ਰੋਡ ਤੇ, ਅੱਜ ਉਹ ਪਾਈਪਾਂ ਠੀਕ ਵੀ ਕਰ ਰਹੇ ਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਖੁਸ਼ੀ ਦੀ ਗੱਲ ਹੈ ਜੀ, ਜਿਹੜੀ ਸਾਡੀ ਆਟੋ ਮਾਰਕੀਟ ਦੀ ਜਿਹੜੀ ਰੋਡ ਸੀਗੀ, ਬਹੁਤ ਕਾਫੀ ਚਿਰ ਤੋਂ ਖਰਾਬ ਸੀਗੀ। ਸਾਡੇ ਐਮਐਲਏ ਸਾਹਿਬ ਦੀ ਜੋ ਅਗਵਾਈ 'ਚ ਇਹ ਸੜਕ ਦਾ ਮਨਜ਼ੂਰ ਹੋਈ ਹੈ ਤੇ ਇਹਦਾ ਅੱਜ ਸ਼ੁਰੂ ਕੀਤਾ ਗਿਆ ਕੰਮ। ਸੋ ਅਸੀਂ ਸਾਰੀ ਆਟੋ ਮਾਰਕੀਟ ਵੱਲੋਂ ਪਹਿਲਾਂ ਤਾਂ ਅਸੀਂ ਸਾਰੀ ਜਿਹੜੀ ਨਗਰ ਪੰਚਾਇਤ ਆਈ ਹੈ, ਹੋਰ ਪਤਵੰਤੇ ਸੱਜਣ ਆਏ ਹੈ, ਉਹਨਾਂ ਨੂੰ ਜੀ ਆਇਆਂ ਵੀ ਕਹਿੰਦੇ ਹਾਂ। ਨਾਲ ਦੀ ਨਾਲ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਖਾਸ ਕਰਕੇ ਅਸੀਂ ਭਗਵੰਤ ਮਾਨ ਮਾਨ ਸਰਕਾਰ ਦਾ ਜਿੱਥੇ ਧੰਨਵਾਦ ਕਰਦੇ ਹਾਂ, ਉੱਥੇ ਸਾਡੇ ਹਰਮਨ ਪਿਆਰੇ ਐਮਐਲਏ ਸਰਦਾਰ ਗੁਰਪ੍ਰੀਤ ਸਿੰਘ ਜੀ ਬਣਾਵਾਲੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਆਟੋ ਮਾਰਕੀਟ ਵੱਲੋਂ, ਕਿਉਂਕਿ ਅਸੀਂ ਜਦੋਂ ਵੀ ਉਹਨਾਂ ਕੋਲੇ ਗਏ ਹਾਂ ਤੇ ਜਦੋਂ ਵੀ ਕੋਈ ਵੀ ਅਸੀਂ ਮੰਗ ਕੀਤੀ ਆ, ਉਹਨਾਂ ਨੇ ਸਾਡੀ ਹਰ ਮੰਗ ਪੂਰੀ ਕੀਤੀ ਆ। ਸੋ ਇਹੀ ਗੱਲਾਂ ਕਹਿੰਦਾ ਹੋਇਆ ਮੈਂ ਠੇਕੇਦਾਰ ਸਾਹਿਬ ਨੂੰ ਵੀ ਬੇਨਤੀ ਕਰਦਾ ਵੀ ਕਿਉਂਕਿ ਕੰਮ ਵਾਲੀ ਜਗ੍ਹਾ ਹੈ, ਛੇਤੀ ਤੋਂ ਛੇਤੀ ਇਹਨੂੰ ਤਿਆਰ ਕੀਤਾ ਜਾਵੇ। ਤੇ ਬਾਕੀ ਨਾਲ ਮੈਂ ਤੁਹਾਡੇ ਪੱਤਰਕਾਰ ਸਾਹਿਬਾਨ ਦਾ ਧੰਨਵਾਦ ਕਰਦਾ ਜਿਹੜੇ ਸਾਡੇ ਛੋਟੇ ਜਿਹੇ ਸੱਦੇ ਤੇ ਪਹੁੰਚਦੇ ਆ। ਬਾਕੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਧੰਨਵਾਦ।
ਪਹਿਲਾਂ ਤਾਂ ਜੀ ਇਹ ਜਿਵੇਂ ਪ੍ਰਧਾਨ ਜੀ ਹੋਰਾਂ ਨੇ, ਐਮਸੀ ਸਾਹਿਬ ਨੇ, ਇਹਨਾਂ ਨੇ ਦੱਸਿਆ ਕਿ ਇੱਕ ਬਹੁਤ ਵੱਡੀ ਇਹਦੀ ਲੋੜ ਸੀ ਇੱਥੇ, ਕਿਉਂਕਿ ਇਹ ਮੇਨ ਰਸਤਾ ਹੈ ਜੀ ਮਾਰਕੀਟ ਦਾ ਆਉਣ ਦਾ। ਇੱਥੇ ਬਾਹਰੋਂ ਵੀ ਬਹੁਤ ਦੂਰ ਦੂਰ ਤੋਂ ਵਪਾਰੀ ਆਉਂਦੇ ਆ ਤੇ ਇਹ ਚੰਗੀ ਗੱਲ ਹੈ, ਰਸਤੇ ਸਾਰੇ ਚੰਗੇ ਹੋਣੇ ਚਾਹੀਦੇ ਆ ਵਧੀਆ, ਤਾਂ ਹੀ ਵਪਾਰ ਵਧੀਆ ਅੱਗੇ ਜਾਂਦਾ ਹੈ। ਤੇ ਅਸੀਂ ਪਹਿਲਾਂ ਸਾਡੇ ਐਮਐਲਏ ਸਾਹਿਬ ਦਾ ਧੰਨਵਾਦ ਕਰਦੇ ਹਾਂ, ਸਰਦਾਰ ਗੁਰਪ੍ਰੀਤ ਸਿੰਘ ਬਣਾਵਾਲੀ ਦਾ, ਕਿ ਜਿਨ੍ਹਾਂ ਨੇ ਸਾਡੀ ਇਹ ਮੰਗ ਨੂੰ ਪਹਿਲ ਦੇ ਆਧਾਰ ਤੇ ਮੰਨਿਆਗਾ ਤੇ ਉਸ ਦੀ ਪ੍ਰਵਾਨਗੀ ਵੀ ਦਿੱਤੀ। ਫੰਡ ਸਾਡੇ ਕੋਲੇ ਆ ਚੁੱਕਿਆ, ਕੰਮ ਤੁਹਾਡੇ ਸਾਹਮਣੇ ਹੁਣ ਜੀ ਬਸ ਇਹ ਚਲਾਤਾ ਅੱਜ ਤੇ ਆਉਂ ਦੇਖੋਗੇ ਥੋੜੇ ਦਿਨਾਂ 'ਚ ਤਿਆਰ ਹੋ ਜੂ। ਇਸ ਤੋਂ ਬਿਨਾ ਸਾਡੇ ਇੱਕ ਸਾਧੂ ਵਾਲਾ ਰੋਡ ਦਾ ਕੰਮ ਵੀ ਹੈ, ਉਹ ਵੀ ਅੱਜ ਸਵੇਰ ਦੇ ਵਿੱਚ ਬਸ ਚੱਲ ਪੈਣਾ। ਤੇ ਬਾਕੀ ਹੋਰ ਵੀ ਜਿਹੜੇ ਸ਼ਹਿਰ ਦੇ ਵਿਕਾਸ ਕਾਰਜ ਨੇ, ਜਿਵੇਂ ਪ੍ਰਧਾਨ ਜੀ ਨੇ ਦੱਸਿਆ ਸੀ, 6.5 ਕਰੋੜ ਦੀ ਲਾਗਤ ਨਾਲ ਹੋਰ ਪੀਸੀ ਵਾਲੀਆਂ ਸੜਕਾਂ ਬਣਨ ਜਾ ਰਹੀਆਂ ਨੇ। ਵੀ ਕਹਿਣ ਦਾ ਮਤਲਬ ਇਹ ਆਉਣ ਵਾਲੇ ਦਿਨਾਂ 'ਚ ਤੁਸੀਂ ਆਪ ਦੇਖੋਗੇ ਸ਼ਹਿਰ ਦੇ ਕੋਨੇ-ਕੋਨੇ ਦੇ ਵਿੱਚ ਵਿਕਾਸ ਕਾਰਜ ਚੱਲਣਗੇ। ਤੇ ਅਸੀਂ ਆਪਣੇ ਸਾਰੇ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੇ ਪਰਿਵਾਰ ਵਾਂਗੂ ਹਰ ਵੇਲੇ ਸਾਡਾ ਸਾਥ ਦਿੰਦੇ ਆ। ਤੇ ਉਸ ਤੋਂ ਵੱਧ ਜੋ ਧੰਨਵਾਦ ਨਾਲ ਸਾਡੇ ਐਮਸੀ ਸਾਹਿਬਾਨ ਨੇ, ਪ੍ਰਧਾਨ ਸਾਹਿਬ ਹੈ ਜਿਹੜੇ ਹਰ ਵੇਲੇ ਸਾਡੇ ਮੋਢੇ ਨਾਲ ਮੋਢਾ ਲਾ ਕੇ ਖੜਦੇ ਆ, ਨਾਲ ਸਾਡੇ ਵਰਕਰਾਂ ਦਾ, ਵੀਰਾਂ ਭਰਾਵਾਂ ਦਾ, ਸਾਰਿਆਂ ਦਾ ਧੰਨਵਾਦ ਹੈ ਜਿਹੜੇ ਕਾਰਜਾਂ ਦੇ ਵਿੱਚ ਸਾਡਾ ਸਾਥ ਦਿੰਦੇ ਆ। ਇੱਕ ਵਾਰ ਫਿਰ ਤੋਂ ਅਸੀਂ ਪੰਜਾਬ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਦੇ ਹਾਂ, ਨਾਲ ਹੀ ਸਾਡੇ ਹਲਕੇ ਦੇ ਐਮਐਲਏ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਬਣਾਵਾਲੀ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਮਿਹਰਬਾਨੀ ਜੀ।